Jagjit Singh ਡੱਲੇਵਾਲ ਨੂੰ ਅੱਜ ਮਰਨ ਵਰਤ ਤੇ ਬੈਠਿਆਂ 15 ਦਿਨ ਪੂਰੇ ਹੋ ਚੁੱਕੇ ਨੇ, ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਗਜੀਤ ਸਿੰਘ ਦੇ ਅੱਜ 15ਵੇਂ ਦਿਨ ਦੇ ਵਿੱਚ ਪੂਰਾ ਜਿਹੜਾ ਖਨੌਰੀ ਮੋਰਚਾ ਹੀ ਨਹੀਂ, ਪੂਰੇ ਪਿੰਡਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਡੱਲੇਵਾਲ ਪਿੰਡ ਦੇ ਵਿੱਚ ਪੂਰੀ ਪੰਚਾਇਤ ਆ ਜਿਹੜੀ ਮਰਨ ਵਰਤ ਤੇ ਬੈਠੀ ਹੋਈ ਹੈ। ਤੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਪੂਰੇ ਪੰਡਾਲ ਦੇ ਵਿੱਚ ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਹੈ, ਅੰਨਦਾਤਾ ਹੈ, ਉਹ ਅੱਜ ਭੁੱਖ ਹੜਤਾਲ ਤੇ ਬੈਠਿਆ ਹੋਇਆ ਹੈ। ਇਹ ਬੜੀ ਦਰਦਨਾਕ ਤਸਵੀਰ ਆ ਜਿਹੜੀ ਖਨੌਰੀ ਬਾਰਡਰ ਤੋਂ ਸਾਹਮਣੇ ਆਈ ਹੈ। ਜਗਜੀਤ ਸਿੰਘ ਡੱਲੇਵਾਲ ਕਹਿ ਸਕਦੇ ਹਾਂ ਕਿ ਮਰਨ ਵਰਤ ਤੇ 15ਵੇਂ ਦਿਨ ਦੇ ਵਿੱਚ ਬੈਠੇ ਨੇ, ਪਰ ਡਾਕਟਰਾਂ ਦਾ ਕਹਿਣਾ ਹੈ ਕਿ ਕੁਝ ਵੀ ਹੋ ਸਕਦਾ ਹੈ, ਕਿਸੇ ਵੀ ਪਲ ਕੁਝ ਵੀ ਹੋ ਸਕਦਾ ਹੈ। ਪਰ ਬੜੀਆਂ ਦਿਲ ਨੂੰ ਦਹਿਲਾਉਣ ਵਾਲੀਆਂ ਆਪਣੀਆਂ ਬੋਲ ਨੇ ਜਿਹੜੇ ਉਹ ਮੂੰਹ ਦੇ ਵਿੱਚੋਂ ਨਿਕਲ ਨਹੀਂ ਰਹੇ ਤੇ ਨਿਗਾਹ ਨਾਲ ਕਦੇ-ਕਦੇ ਅੱਖ ਖੋਲ੍ਹਦੇ ਆ ਤੇ ਆਪਣੇ ਸਾਥੀਆਂ ਨੂੰ ਦੇਖਦੇ ਆ, ਪਰ ਉਹ ਜਦੋਂ ਦੇਖਦੇ ਆ ਤਾਂ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਅੱਥਰੂ ਆਉਣੇ ਸ਼ੁਰੂ ਹੋ ਜਾਂਦੇ ਨੇ। ਕਿਵੇਂ ਲੱਗਦਾ 15 ਦਿਨ ਪੂਰੇ ਹੋ ਗਏ ਨੇ ਕਿ ਕਿਸਾਨ ਸਾਰੇ ਅੱਜ ਭੁੱਖ ਹੜਤਾਲ ਤੇ ਵੀ ਨੇ, ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ।
ਕਰੋੜਾਂ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ, ਕਿਸਾਨਾਂ ਦੀਆਂ ਨੂੰ, ਪੂਰੇ ਭਾਰਤ ਦੀਆਂ ਮੰਗਾਂ ਹੈਗੀਆਂ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਆਪਣੇ ਆਗੂਆਂ ਦੇ ਕਿੰਨੇ ਵੀ ਸਿਰ ਚਲੇ ਜਾਣ, ਪਰ ਕਿਸੇ ਤੇ ਝਰੀਟ ਨਹੀਂ ਆਉਣੀ ਚਾਹੀਦੀ। ਉਸ ਤੇ ਪਹਿਰਾ ਦਿੰਦੇ ਹੋਏ ਮੈਂ ਇਹਨੂੰ ਮਰਨ ਵਰਤ ਨਹੀਂ ਕਹੂੰਗਾ, ਮੈਂ ਸਮਝਦਾ ਡੱਲੇਵਾਲ ਸਾਹਿਬ ਸ਼ਹਾਦਤ ਦੇਣ ਲਈ ਬਿਲਕੁਲ ਤਿਆਰ ਪਰ ਤਿਆਰ ਨੇ, ਅਟੱਲ ਨੇ, ਇਰਾਦੇ ਨਾਲ ਬੈਠੇ ਨੇ। ਪਰ ਜੋ ਨੈਚੁਰਲ ਗੱਲ ਹੈਗੀ, ਅੱਜ 15ਵਾਂ ਦਿਨ ਹੋ ਗਿਆ ਤੇ ਕਿਤੇ ਨਾ ਕਿਤੇ ਹੁਣ ਉਹਨਾਂ ਦੀ ਕਿਡਨੀ ਕਾਫੀ ਡੈਮੇਜ ਔਰ ਲੀਵਰ 'ਚ ਬੜੀ ਪ੍ਰੋਬਲਮ, ਜਿਵੇਂ ਡਾਕਟਰ ਦੱਸਦੇ ਆ ਇਨਫੈਕਸ਼ਨ, ਔਰ ਹੁਣ ਹਾਲਾਤਾਂ ਦੇ ਹਿਸਾਬ ਨਾਲ ਅਸੀਂ ਵੀ ਸਮਝਦੇ ਹਾਂ, ਡਾਕਟਰਾਂ ਸਾਹਿਬ ਨਾਲ ਗੱਲ ਸਾਡੀ ਵੀ ਹੋਈ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ, ਹੁਣ ਕਹਿਣੇ ਨੂੰ ਕੁਝ ਨਹੀਂ ਰਿਹਾ।
ਬਿਲਕੁਲ ਜੀ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਹੈ। ਖਨੌਰੀ ਬਾਰਡਰ ਤੇ ਪੂਰੇ ਵਰਲਡ ਦੀ ਨਿਗਾਹ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 15ਵਾਂ ਦਿਨ ਹੋ ਚੁੱਕਿਆ। ਡਾਕਟਰਾਂ ਦਾ ਕਹਿਣਾ ਕਿ ਵੱਧ ਤੋਂ ਵੱਧ ਜਿਹੜਾ ਇੱਕ ਹਫ਼ਤਾ ਜਿਹੜਾ ਇਨਸਾਨ ਆ ਕੁਝ ਬਿਨਾਂ ਖਾਧੇ ਪੀਤੇ ਰਹਿ ਸਕਦਾ। ਅੱਜ 15 ਦਿਨ ਹੋ ਚੁੱਕੇ ਨੇ, 15ਵੇਂ ਦਿਨ ਦੇ ਵਿੱਚ ਹਾਲਤ 10 ਕਿਲੋ ਤੋਂ ਵੱਧ ਹੈ ਜਿਹੜਾ ਉਹਨਾਂ ਦਾ ਵਜਨ ਹੈ ਉਹ ਘਟ ਚੁੱਕਿਆ। ਸੁਖਜੀਤ ਸਿੰਘ ਹਰਦੋ ਝੰਡੇ ਬੈਠੇ ਨੇ, ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਪੁਲਿਸ ਹਿਰਾਸਤ ਦੇ ਵਿੱਚ ਲਿਜਾ ਕੇ ਡੀਐਮਸੀ ਲੈ ਗਈ ਸੀ, ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋ ਝੰਡੇ ਨੇ ਜਿਹੜੇ ਉਹਨਾਂ ਨੇ ਉਹਨਾਂ ਦਾ ਜਿਹੜੇ ਜਗ੍ਹਾ ਤੇ ਮਰਨ ਵਰਤ ਲਿਆ ਸੀ। ਸੁਖਜੀਤ, ਜਿਹੜਾ ਮਰਨ ਵਰਤ ਹੈ 15ਵੇਂ ਦਿਨ ਦੇ ਵਿੱਚ, ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ, ਕੀ ਲੱਗਦਾ? ਸਾਰੇ ਭਾਵੁਕ ਹੋਏ ਬੈਠੇ ਨੇ, ਬੀਬੀਆਂ ਭਾਵੁਕ ਹੋਈਆਂ ਬੈਠੀਆਂ ਨੇ, ਮਤਲਬ ਕਿ ਡਾਕਟਰਾਂ ਦਾ ਕਹਿਣਾ ਕਦੇ ਵੀ ਕੁਝ ਵੀ ਹੋ ਸਕਦਾ ਹੈ।
ਦੇਖੋ, ਭਾਵੁਕ ਉਹੀ ਲੋਕ ਹੁੰਦੇ ਜਿਨ੍ਹਾਂ ਦੇ ਇਨਸਾਨੀਅਤ ਹੁੰਦੀ ਆ,
ਹੂੰ
ਜਿਨ੍ਹਾਂ ਦੇ ਅੰਦਰ ਕਿੰਨਾ ਮਰਜ਼ੀ ਬੰਦਾ ਸਖਤ ਹੋਵੇ, ਲੇਕਿਨ ਅਗਰ ਉਹ 'ਚ ਇਨਸਾਨੀਅਤ ਜਿੰਦਾ, ਉਹ ਇਸ ਜਿਹੜੀ ਕੁਰਬਾਨੀ ਦੇਣ ਵਾਸਤੇ ਡੱਲੇਵਾਲ ਸਾਹਿਬ ਤਿਆਰ ਹੋਏ ਨੇ।
ਹੂੰ
ਔਰ ਜਿਸ ਤਰ੍ਹਾਂ 15 ਦਿਨ ਤੋਂ ਕੁਝ ਖਾਧਾ ਨਹੀਂ ਆ, 68 ਸਾਲ ਉਮਰ ਆ, ਤਿੰਨ ਚਾਰ ਬਿਮਾਰੀਆਂ ਤੋਂ ਪੀੜਤ ਨੇ, ਦਵਾਈਆਂ ਚੱਲਦੀਆਂ ਸੀਗੀਆਂ।
ਹੂੰ ਹੂੰ
ਠੀਕ ਆ, ਸਾਡਾ ਨੇਤਾ ਵਾ ਪੂਰੇ ਭਾਰਤ ਦਾ, ਅਸੀਂ ਭਾਵਕ ਹਾਂ, ਪਰ ਅਸੀਂ ਉਸ ਕਹਿਣਾ ਚਾਹੁੰਦੇ ਕਿ ਇਸ ਦੇਸ਼ ਦੀ ਸਰਕਾਰ ਗੂੰਗੀ ਬਹਿਰੀ, ਉਹਨੂੰ ਇਹ ਦਿਖਾਈ ਨਹੀਂ ਦੇ ਰਿਹਾ ਕਿ ਇਹ ਬੰਦਾ ਜਿਹੜਾ ਇਨਸਾਨ ਆ, ਇਹ ਲੋਕਾਂ ਵਾਸਤੇ ਲੜ ਰਿਹਾ, ਦੇਸ਼ ਦੇ ਲੋਕਾਂ ਲਈ ਲੜ ਰਿਹਾ, ਜਿਨ੍ਹਾਂ ਦੀਆਂ ਵੋਟਾਂ ਨਾਲ ਤੁਸੀਂ ਬਣਦੇ ਹੋ ਉਹਨਾਂ ਦੇ ਨਾਲ ਲੜ ਰਿਹਾ। ਔਰ ਤੁਸੀਂ ਇੰਨੇ ਗੂੰਗੇ ਬਹਿਰੇ ਹੋ ਗਏ, ਇੰਨੇ ਸੰਵੇਦਨਹੀਲ ਹੋ ਗਏ ਕਿ ਤੁਸੀਂ ਆਪਣੇ ਹੱਥਾਂ ਨਾਲ ਲਿਖਤਾਂ ਜਿਹੜੀਆਂ ਦਿੱਤੀਆਂ ਨੇ ਉਹ ਵੀ ਮੰਨਣ ਨੂੰ ਤੁਸੀਂ ਤਿਆਰ ਨਹੀਂ ਹੋ। ਮੈਂ ਕਹਿੰਦਾ ਗੁਲਾਮੀ ਇਹਦੇ ਨਾਲੋਂ ਜ਼ਿਆਦਾ ਚੰਗੀ ਹੁੰਦੀ ਆ ਕਿ ਸਾਨੂੰ ਅਹਿਸਾਸ ਹੁੰਦਾ ਕਿ ਅਸੀਂ ਗੁਲਾਮ ਆ, ਲੇਕਿਨ ਝੂਠ ਦਾ ਲੋਕਤੰਤਰ ਬਣਾ ਕੇ ਕਿ ਅਸੀਂ ਲੋਕਤੰਤਰ ਸਭ ਤੋਂ ਵੱਡਾ ਦੁਨੀਆ ਦਾ, ਉਹਦੇ 'ਚ ਸਾਡੀ ਗੁਲਾਮਾਂ ਨਾਲੋਂ ਜ਼ਿਆਦਾ ਮਾੜੀ ਹਾਲਤ ਹੋਵੇ ਤੇ ਮੈਨੂੰ ਲੱਗਦਾ ਕਿ ਇਹਦੇ ਨਾਲੋਂ ਮਤਲਬ ਸ਼ਰਮ ਵਾਲੀ ਗੱਲ ਕੋਈ ਨਹੀਂ ਆ। ਸਾਡੇ ਗੁਰੂਆਂ ਪੀਰਾਂ ਨੇ ਧਰਮ ਬਚਾਉਣ ਵਾਸਤੇ ਸ਼ਹੀਦੀਆਂ ਦਿੱਤੀਆਂ ਆਪਣੇ ਪਰਿਵਾਰ ਬਾਰੇ। ਸਾਡੇ ਵੱਡੇ ਪੁਰਖਿਆਂ, ਦਾਦਿਆਂ ਪੜਦਾਦਿਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ। ਜਦੋਂ ਇਹ ਦੇਸ਼ ਠੂਠਾ ਫੜ ਕੇ ਦੂਜੇ ਦੇਸ਼ਾਂ ਕੋਲ ਅਨਾਜ ਮੰਗਣ ਜਾਂਦਾ ਸੀ, ਇਹਨਾਂ ਕਿਸਾਨਾਂ ਮਜ਼ਦੂਰਾਂ ਨੇ ਧਰਤੀ ਦਾ ਸੀਨਾ ਪਾੜ ਕੇ ਅੰਨ ਉਗਾਇਆ, ਦੇਸ਼ ਦਾ ਢਿੱਡ ਭਰਿਆ। ਔਰ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੌਣ ਕਰਦਾ? ਕਿਸਾਨਾਂ ਮਜ਼ਦੂਰਾਂ ਦੇ ਬੱਚੇ ਕਰਦੇ ਨੇ।
ਮੈਂ ਗੱਲ ਤੁਹਾਡੇ ਵਿੱਚ ਕੱਟ ਰਿਹਾ, ਤੁਸੀਂ ਇਹਨਾਂ ਦੀ ਜਗ੍ਹਾ ਤੇ ਹੜਤਾਲ ਤੇ ਬੈਠੇ ਸੀ। ਹੁਣ ਸਾਡਾ ਜਿਹੜਾ ਨਿਧੜਕ ਲੀਡਰ ਹੈ ਉਹ ਕਿਤੇ ਨਾ ਕਿਤੇ ਮੌਤ ਤੇ ਜੰਗ ਲੜ ਰਿਹਾ ਹੈ, ਕਿਉਂਕਿ 15 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ। ਉਹਨਾਂ ਦਾ ਇੱਕ ਕਹਿ ਸਕਦੇ ਹਾਂ ਅਹਿਦ ਕੀਤਾ ਸੀ ਕਿ ਮੈਂ ਆਪਦੇ ਕਿਸਾਨਾਂ ਨੂੰ ਮੰਗਾਂ ਮਨਵਾ ਕੇ ਹਟੂੰਗਾ, ਭਾਵੇਂ ਮੈਨੂੰ ਆਪਦੀ ਸ਼ਹਾਦਤ ਕਿਉਂ ਨਾ ਦੇਣੀ ਪੈ ਜਾਵੇ। ਹੁਣ ਕੀ ਲੱਗ ਰਿਹਾ ਤੁਹਾਨੂੰ? ਤੁਸੀਂ ਉਹਨਾਂ ਦੀ ਜਗ੍ਹਾ ਤੇ ਬੈਠੇ ਸੀ, ਡਾਕਟਰਾਂ ਨੇ ਕਹਿਤਾ ਕਿ ਕੁਝ ਵੀ ਹੋ ਸਕਦਾ, ਤੁਸੀਂ ਰੈਡੀ ਹੋ?
ਦੇਖੋ, ਮੈਂ ਬਿਲਕੁਲ ਕਹਿੰਦਾ ਕਿ ਤਿਆਰ ਬਰ ਤਿਆਰ, ਇੱਥੇ ਕੋਈ ਦੋ ਰਾਏ ਨਹੀਂ ਆ, ਠੀਕ ਆ ਨਾ, ਕਿ ਮੈਂ ਆਪਣੇ ਆਗੂ ਨੂੰ ਖੋਹਣਾ ਨਹੀਂ ਚਾਹੁੰਦਾ, ਪਰ ਕੋਈ ਇਹ ਗੱਲ ਕਵੇ ਕਿ ਮੈਂ ਮਰਨ ਵਰਤ ਤੇ ਬਹਿਣ ਨੂੰ ਤਿਆਰ ਨਹੀਂ ਆ, ਬਿਲਕੁਲ ਤਿਆਰ ਆ। ਮੈਂ ਵੀ ਤਿਆਰ ਆ, ਮੇਰੇ ਤੋਂ ਅਗਲੇ ਵੀ ਤਿਆਰ ਨੇ।
ਉਹਨਾਂ ਦੀ ਕੰਡੀਸ਼ਨ ਦੇਖ ਕੇ ਮਨ ਨੂੰ ਡਰ ਨਹੀਂ ਲੱਗਦਾ?
ਨਹੀਂ, ਦੇਖੋ, ਸਾਡੇ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਤਲੀ ਤੇ ਧਰ ਕੇ ਹਰਿਮੰਦਰ ਸਾਹਿਬ ਦੀ ਰਾਖੀ ਕੀਤੀ। ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਤਾ। ਅਸੀਂ ਉਹਨਾਂ ਦੇ ਵਾਰਸ ਹਾਂ। ਮੈਂ ਮਰਨ ਤੋਂ ਨਹੀਂ ਡਰੂੰਗਾ, ਹਾਂ, ਲੇਕਿਨ ਜਿਹੜੇ ਭਾਵਨਾ ਪਲ ਨੇ ਇਹਨਾਂ 'ਚ ਜ਼ਰੂਰ ਆਪਾਂ ਇਨਸਾਨ ਦੇ ਤੌਰ ਤੇ ਬਹਿ ਜਾਂਦੇ ਹਾਂ। ਮੈਂ ਕਹਿੰਦਾ ਜਦੋਂ ਉਹ ਘੜੀ ਆਊਗੀ, ਲੋਕ ਦੇਖਣਗੇ ਔਰ ਮੇਰਾ ਸਿਰ ਵੇਖਣਗੇ, ਫਿਰ ਪਤਾ ਲੱਗੂਗਾ ਲੋਕ।
ਜਿੰਨੇ ਵੀ ਕਿਸਾਨ ਨੇ ਪਿੰਡਾਂ ਦੇ ਵਿੱਚ, ਡੱਲੇਵਾਲ ਸਾਹਿਬ ਦੀ ਪੰਚਾਇਤ ਜੋ ਪਿੰਡ ਦੀ, ਉਹ ਵੀ ਭੁੱਖ ਹੜਤਾਲ ਤੇ ਬੈਠੀ ਹੋਈ ਹੈ। ਕੀ ਲੱਗਦਾ ਤੁਹਾਨੂੰ, ਕਿੱਦਾਂ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ ਬਾਰਡਰ ਤੇ?
ਉਹ ਮਾਹੌਲ ਤੁਸੀਂ ਵੇਖ ਹੀ ਲਿਆ ਸਾਰਾ ਕੁਛ। ਸਾਰੇ ਸਾਡੇ ਬੀਕੇਯੂ ਸਿੱਧੂਪੁਰ ਦੇ ਦੋਨੇ ਫੋਰਮਾਂ ਦੇ ਆਗੂ ਜੋ ਡੱਲੇਵਾਲ ਨੂੰ ਪਿਆਰ ਕਰਦੇ ਆ, ਉਹ ਦਿਸ ਹੀ ਰਿਹਾ ਸਾਰੇ ਚਿਹਰਿਆਂ ਤੋਂ ਭਾਵੁਕ ਨੇ।
ਜਿੱਥੋਂ ਤੱਕ ਡੱਲੇਵਾਲ ਦੀ ਸਿਹਤ ਦਾ ਖਿਆਲ ਦਾ, ਇਹ ਮਾਨਸਿਕ ਤੌਰ ਤੇ ਅਸੀਂ ਪਹਿਲਾਂ ਹੀ ਦੋਨਾਂ ਨੇ ਵਿਚਾਰ ਕਰ ਲਿਆ ਸੀਗਾ ਕਿ ਹਾਲਾਤ ਬਣਨਗੇ, ਪਰ ਸਾਡੇ ਮਨ ਦੇ ਵਿੱਚ ਹੁਣ ਮੰਗਾਂ ਵੱਲ ਧਿਆਨ ਘੱਟ ਹੁੰਦਾ, ਸਾਡੇ ਵੱਲ ਉਹ ਜ਼ਰੂਰ ਧਿਆਨ ਹੈ, ਡੱਲੇਵਾਲ ਦੇ ਵੀ ਧਿਆਨ ਹੈ ਕਿ ਜਿਹੜੇ ਸਾਡੇ ਖਾਸ ਕਰਕੇ ਲੀਡਰਾਂ ਤੇ ਸਵਾਲ ਉੱਠਦੇ ਆ ਬਈ ਆਮ ਲੋਕ ਹਕੀਕਤ 'ਚ ਕੋਈ ਮਰਦਾ ਨਹੀਂ ਵੇਖਿਆ, ਉਹ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ। ਨਹੀਂ ਤਾਂ ਚਿੰਤਾ ਹੁੰਦੀ ਆਗੂ ਨੂੰ ਵੀ ਤੁਸੀਂ ਇਹ ਨਹੀਂ ਕਰਦੇ, ਇਹ ਨਹੀਂ ਕਰਦੇ। ਸਾਡੇ ਇੱਕ ਵੀ ਆਗੂ ਨੂੰ ਉਹਨਾਂ ਨੇ ਇਹ ਨਹੀਂ ਕਿਹਾ ਕਿ ਯਾਰ ਤੁਸੀਂ ਮਰੇ ਹੋਏ ਹੋ, ਤੁਸੀਂ ਇਹ ਕਰੋ, ਇਹ ਕਰੋ। ਉਹ ਕਹਿੰਦੇ ਵੀ ਜੋ ਹੁੰਦਾ ਠੀਕ ਹੀ ਹੁੰਦਾ। ਮਾਨਸਿਕ ਤੌਰ ਤੇ ਜਿਹੜਾ ਬੰਦਾ ਤਿਆਰ ਹੋਵੇ ਫਿਰ ਉਹਨਾਂ ਨੂੰ ਇਹੋ ਜਿਹੀਆਂ ਹਨੇਰੀਆਂ ਵੇਰੀਆਂ ਜਿਹੜੇ ਕੁਝ ਹੋ ਜਾਣਗੇ ਨਹੀਂ ਡਰ ਲੱਗਦਾ।
ਕਾਕਾ ਜੀ, ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਤੁਸੀਂ ਲੰਬਾ ਸਮਾਂ ਬਿਤਾਇਆ, ਕਿੱਦਾਂ ਦਾ ਜਿਹੜਾ ਇਹਨਾਂ ਦਾ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਪ੍ਰਤੀ ਕਿੰਨਾ ਕੁ ਪਿਆਰ ਹੈ ਇਹਨਾਂ ਦੇ ਅੰਦਰ? ਉਹ ਤਾਂ ਦਿਸੇ ਰਿਹਾ ਸਾਨੂੰ ਕਿਉਂਕਿ ਆਪਦੀ ਜਾਨ ਦਾਅ ਦੇ ਉੱਤੇ ਲਾ ਚੁੱਕੇ ਨੇ, ਪਰ ਕੁਝ ਬਾਗੀ ਸੁਰਾਂ ਕਹਿ ਸਕਦਾ ਮੈਂ ਜਿਹੜੇ ਹਜੇ ਵੀ ਕਿੰਤੂ ਪਰੰਤੂ ਤੇ ਅੜੇ ਹੋਏ ਆ।
ਦੇਖੋ, ਮੈਂ ਉਹਨਾਂ ਨੂੰ ਤਾਂ ਅਪੀਲ ਹੀ ਕਰ ਸਕਦਾ, ਇਹੋ ਜਿਹੇ ਨਾਜ਼ੁਕ ਹਾਲਾਤਾਂ ਦੇ ਵਿੱਚ ਲੱਖ ਮਤਭੇਦ ਰਹਿਣ, ਲੱਖ ਨਾ ਬਣਦੀ ਹੋਵੇ, ਪਰ ਇੱਕ ਗੱਲ ਤਾਂ ਸਾਡੇ ਲਈ ਸਾਰਿਆਂ ਲਈ ਸਵਾਲ ਬਣਦਾ ਹੈ, ਕੋਈ ਛੋਟਾ ਹੈ ਮੋਟਾ ਹੈ, ਭਾਵੇਂ ਧਰਨਾ ਲਾਉਂਦਾ, ਮੰਗ ਪੱਤਰ ਦਿੰਦਾ, ਲਾਉਂਦਾ ਤਾਂ ਉਹਨਾਂ ਮੰਗਾਂ ਦੀ ਖਾਤਰ ਹੀ ਆ ਜਿਹੜੀਆਂ ਛੱਡ ਕੇ ਆਏ ਆ। ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਕਿਤੇ ਸਾਡੀ ਕਮਜ਼ੋਰੀ ਦਾ ਫਾਇਦਾ ਕੇਂਦਰ ਸਰਕਾਰ ਨਾ ਉਠਾ ਜੇ, ਸਾਡੇ ਮਤਭੇਦ ਫਿਰ ਨਿਬੜ ਜਾਣਗੇ, ਫਿਰ ਨਿਬੇੜ ਲਾਂਗੇ।
ਜਿਵੇਂ ਗੱਲ ਕੀਤੀ ਜਾਵੇ ਤੁਹਾਡੀਆਂ ਜਥੇਬੰਦੀਆਂ ਨੇ ਜਿਹੜੀਆਂ ਤੁਹਾਡੇ ਤੋਂ ਵੱਖ ਨੇ, ਮਤਲਬ ਕਿ ਉਹਨਾਂ ਦਾ ਕੋਈ ਆਗੂ, ਭਾਵੇਂ ਉਗਰਾਹਾਂ ਸਾਹਿਬ ਦੀ ਗੱਲ ਕੀਤੀ ਜਾਵੇ ਜਾਂ ਰਾਜੇਵਾਲ ਸਾਹਿਬ ਦੀ, ਕੋਈ ਮੋਰਚੇ ਤੇ ਪਹੁੰਚਿਆ ਜਗਜੀਤ ਸਿੰਘ ਡੱਲੇਵਾਲ ਦਾ ਪਤਾ ਲੈਣ ਲਈ ਅਜੇ ਤੱਕ? ਕਿਉਂਕਿ 15 ਦਿਨ ਹੋ ਚੁੱਕੇ ਨੇ, ਲੋਕ ਦੂਰੋਂ ਦੂਰੋਂ ਆ ਰਹੇ ਨੇ, ਫੌਰਨ ਦੇ ਵਿੱਚ ਦੇਸਾਂ ਵਿਦੇਸ਼ਾਂ ਦੇ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਡਾਕਟਰ ਸਭੇਵਾਲ ਨੇ ਵੀ ਅਪੀਲ ਕੀਤੀ ਸੀ।
ਵੇਖੋ, ਜਿਹੜੀ ਬਾਹਰ ਬੈਠੇ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨਾ ਸਾਡੇ ਮੋਰਚੇ ਦੇ ਨਾਲ ਲੋਕਾਂ ਦਾ ਪਿਆਰ ਜੁੜਿਆ ਹੋਇਆ, ਲੋਕਾਂ ਨੂੰ ਪਤਾ ਕਿ ਇਹ ਉਹੀ ਆਗੂ ਨੇ ਜਿਹੜੇ 13 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਉਹ ਕਾਲੇ ਕਾਨੂੰਨ ਰੱਦ ਕਰਵਾਏ ਨੇ। ਉਹਨਾਂ ਨੂੰ ਵਿਸ਼ਵਾਸ ਵੱਝਿਆ ਕਿ ਡੱਲੇਵਾਲ ਸਾਹਿਬ ਵਰਗੇ ਆਗੂ ਜੋ ਕਹਿੰਦੇ ਨੇ ਉਹ ਕਰਦੇ ਨੇ। ਰਿਹਾ ਸਵਾਲ ਸਾਡੇ ਆਪਣੇ ਇਧਰਲੇ ਪੰਜਾਬ ਵਾਲੇ ਆਗੂ, ਉਹਨਾਂ ਨੂੰ ਇਸ ਵੱਲ ਜ਼ਰੂਰ ਵਿਚਾਰਨਾ ਚਾਹੀਦਾ। ਠੀਕ ਹੈ, ਸਰਕਾਰ ਜ਼ਬਰ ਕਦੋਂ ਕਰਦੀ ਹੈ? ਜ਼ਬਰ ਉਦੋਂ ਕਰਦੀ ਹੈ ਜਦੋਂ ਅਸੀਂ ਕਮਜ਼ੋਰ ਹੁੰਨੇ ਆ।
ਤੁਸੀਂ ਉਹਨਾਂ ਨੂੰ ਮੰਗ ਤੋਂ ਪੈਦਾ ਹੋਣ ਹੀ ਕਿਉਂ ਦਿੰਦੇ ਹੋ? ਜ਼ਬਰ ਕਰਨ ਦਾ ਮੌਕਾ ਹੀ ਕਿਉਂ ਦਿੰਦੇ ਹੋ? ਜੇ ਸਾਡੀ ਤਾਕਤ ਹੀ ਇੰਨੀ ਹੈ, ਉਹ ਸੋਚ ਹੀ ਨਾ ਸਕਣ। ਅਸੀਂ ਕਹਿੰਦੇ ਵੀ ਲੱਤਾਂ ਬਾਹਾਂ ਤੋੜੀ ਜਾਣ, ਕੁੱਟੀ ਜਾਣ, ਮਾਰੀ ਜਾਣ, ਉਦੋਂ ਮਗਰੋਂ ਅਸੀਂ ਤਾਂ ਵੀ ਜ਼ਬਰ ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਦਿਆਂਗੇ। ਮੈਨੂੰ ਲੱਗਦਾ ਕਿ ਅੱਜ ਖਾਸ ਕਰਕੇ ਜੇ ਇਮਾਨਦਾਰੀ ਦੇ ਨਾਲ ਇਸ ਮੰਗਾਂ ਵੱਲ ਉਹਨਾਂ ਨੇ ਵਿਚਾਰਿਆ, ਸਮੁੱਚੇ ਲੀਡਰਾਂ ਦੀ ਗੱਲ ਕਰਦਾ ਮੈਂ, ਚਾਹੇ ਉਹ ਭਾਵੇਂ ਦੂਜੀਆਂ ਸਟੇਟਾਂ 'ਚ ਹੋਣ, ਭਾਵੇਂ ਪੰਜਾਬ 'ਚ ਹੋਣ, ਜੇ ਉਹਨਾਂ ਨੂੰ MSP guarantee ਕਾਨੂੰਨ ਬਣਨ ਤੇ ਕੋਈ ਇਤਰਾਜ਼ ਹੈ, ਸਵਾਮੀਨਾਥਨ ਦੀ ਰਿਪੋਰਟ ਬਣਨ ਤੇ ਇਤਰਾਜ਼ ਆ, ਕਰਜ਼ਾ ਮਾਫ ਹੋਣ ਤੇ ਇਤਰਾਜ਼ ਹੈ, ਜਾਂ ਖੇਤੀ ਖੇਤਰ ਨੂੰ ਪ੍ਰਦੂਸ਼ਣ ਚੋਂ ਬਾਹਰ ਕੱਢਣ ਦੀ ਗੱਲ ਹੈ, ਚਿੱਪ ਵਾਲੇ ਮੀਟਰਾਂ ਦੀ ਗੱਲ ਹੈ, ਨਰੇਗਾ ਦੀ ਗੱਲ ਹੈ, ਜੋ ਇਹ ਸਥਿਤੀਆਂ ਦੇ ਵਿੱਚ ਜੇ ਇਹਨਾਂ ਨਾਲ ਮਤਭੇਦ ਹੈ ਫਿਰ ਤਾਂ ਵਾਕਈ ਠੀਕ ਹੈ, ਫਿਰ ਕੋਈ ਲੋੜ ਨਹੀਂ। ਜੇ ਇਹ ਮੰਗਾਂ ਲਾਗੂ ਕਰਵਾਉਣੀਆਂ ਚਾਹੀਦੀਆਂ ਫਿਰ ਹੁਣ ਸਮਾਂ ਮੁੱਢ ਬੰਨਤਾ। ਕੇਂਦਰ ਸਰਕਾਰ ਤੇ 10 ਮਹੀਨੇ ਕੋਈ ਥੋੜਾ ਸਮਾਂ ਨਹੀਂ ਹੁੰਦਾ, ਜਿਹਦੇ ਵਿੱਚ ਅਸੀਂ 35 ਕਿਸਾਨ ਸ਼ਹੀਦ ਵੀ ਕਰਵਾ ਲਏ, ਜਿਹਦੇ 4 ਕਿਸਾਨਾਂ ਦੀਆਂ ਸਾਡੀਆਂ ਨਿਗਾਹ ਵੀ ਚਲੀ ਗਈ, ਟਰੈਕਟਰ ਭੰਨੇ ਗਏ, ਅਥਰੂ ਗੈਸ ਛੱਡੇ ਗਏ, 16 ਕਿਸਾਨ ਸਾਡੇ ਫੇਰ ਜ਼ਖਮੀ ਹੋ ਗਏ। ਵੱਡੇ ਪੱਧਰ ਤੇ ਵੱਡੀ ਤਸਵੀਰ ਹੈ। ਅੱਜ ਜ਼ਰੂਰ ਮੈਨੂੰ ਇਹ ਲੱਗਦਾ ਉਸ ਆਗੂਆਂ ਨੂੰ ਸੋਚ ਕੇ ਵਿਚਾਰ ਕੇ ਕੇਂਦਰ ਨੂੰ ਮੌਕਾ ਨਹੀਂ ਦੇਣਾ ਚਾਹੀਦਾ।
ਬਿਲਕੁਲ ਜੀ, ਕਾਕਾ ਸਿੰਘ ਕੋਟੜਾ ਨੇ ਸਾਫ਼ ਕਰ ਦਿੱਤਾ ਹੈ ਕਿ ਜਿਹੜੀਆਂ ਸਾਡੀਆਂ ਵੱਖ ਹੋਈਆਂ ਜਥੇਬੰਦੀਆਂ ਨੇ, ਸਾਡਾ ਭਾਈਚਾਰਾ ਹੈ, ਉਹਨਾਂ ਨੂੰ ਇੱਕ ਮੰਚ ਤੇ ਆਉਣ ਦੀ ਲੋੜ ਹੈ, ਕਿਉਂਕਿ ਜਿਹੜਾ ਇੱਕ ਕਹਿ ਸਕਦੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਮਿਸਾਲ ਪੈਦਾ ਕਰਤੀ ਆ ਕਿ ਮੈਂ ਆਪਣੇ ਕਿਸਾਨਾਂ ਲਈ ਜਾਨ ਦੇ ਸਕਦਾ ਤੇ ਤੁਸੀਂ ਇਕੱਠੇ ਹੋ ਕੇ ਆਪਦੀ ਲੜਾਈ ਲੜੋ।